ਕੀਤਾ ਗਿਆ, ਜਿੱਥੇ ਕਿ ਸਰਜਰੀ ਦੌਰਾਨ ਗਲਤ ਟੀਕਾ ਲੱਗਣ ਕਰਕੇ ਮੌਤ ਹੋਈ ਹੈ। ਗੋਡਿਆਂ ਦਾ ਆਪਰੇਸ਼ਨ ਕਰਾਉਣ ਆਈ ਸੀ ਔਰਤ, ਡਾਕਟਰ ਦੀ ਬਜਾਏ ਸਫਾਈ ਕਰਮਚਾਰੀਆਂ ਦੇ ਵੱਲੋਂ ਇੰਜੈਕਸ਼ਨ ਲਗਾਇਆ ਗਿਆ। ਪੁੱਤ ਦੇ ਸਾਹਮਣੇ ਹੋਈ ਹੈ ਮਾਂ ਦੀ ਦਰਦਨਾਕ ਮੌਤ। ਪਰਿਵਾਰ ਦੇ ਵਿੱਚ ਫਿਲਹਾਲ ਸੋਗ ਦੀ ਲਹਿਰ ਹੈ। ਹਸਪਤਾਲ ਦੇ ਸਾਹਮਣੇ ਧਰਨੇ ਤੇ ਬੈਠਾ ਹੋਇਆ ਪਰਿਵਾਰ ਤੇ ਪੰਜਾਬ ਸਰਕਾਰ ਤੋਂ ਕਾਰਵਾਈ ਕਰਨ ਦੀ ਮੰਗ ਕੀਤੀ ਜਾ ਰਹੀ ਹੈ। ਫਿਲਹਾਲ ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਉਸ ਤੋਂ ਬਾਅਦ ਐਸਐਮਓ ਸਾਹਿਬ ਨਾਲ ਗੱਲ ਕੀਤੀ ਹੈ ਤੇ ਉਹਨਾਂ ਨੂੰ ਫੈਕਟਸ ਵੈਰੀਫਾਈ ਕਰਨ ਨੂੰ ਕਿਹਾ ਇਸ ਕੇਸ ਦੇ। ਬਾਕੀ ਅ, ਸਵੇਰੇ ਮੇਰੀ ਐਸਐਮਓ ਬਰਨਾਲਾ ਨਾਲ ਵੀ ਗੱਲ ਹੋਈ ਹੈ। ਉਹਨਾਂ ਨੇ ਮੈਨੂੰ ਦੱਸਿਆ ਵੀ ਡੈੱਡ ਬੋਡੀ ਜਿਹੜੀ ਪੋਸਟਮਾਰਟਮ ਵਾਸਤੇ ਆਈ ਹੈ, ਉਹ ਪੋਸਟਮਾਰਟਮ ਬੋਰਡ ਵੱਲੋਂ ਕੀਤਾ ਜਾਊਗਾ। ਪੋਸਟਮਾਰਟਮ ਕੀਤਾ ਜਾ ਰਿਹਾ ਹੈ ਤੇ ਉਹਨਾਂ ਦੀ ਜਿਹੜੀ ਰਿਪੋਰਟ ਆਏਗੀ ਪੋਸਟਮਾਰਟਮ 'ਚ, ਮਤਲਬ ਕਾਜ਼ ਦਾ ਪਤਾ ਲੱਗੇਗਾ, ਉਸ ਤੋਂ ਬਾਅਦ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਸਰ, ਕਾਹਦਾ ਆਪਰੇਸ਼ਨ ਹੋਇਆ ਸੀ ਪੇਸ਼ੈਂਟ ਦਾ?
ਨੀ ਰਿਪਲੇਸਮੈਂਟ ਦਾ।
ਸਰ, ਜਿਸ ਤਰ੍ਹਾਂ ਪੇਰੈਂਟਸ ਵੱਲੋਂ ਕਿ ਉਹਨਾਂ ਦੇ ਘਰ ਦੇ ਵੱਲੋਂ ਇਲਜ਼ਾਮ ਲਾਏ ਜਾ ਰਹੇ ਕਿ ਕਲਾਸ ਫੋਰ ਵੱਲੋਂ ਇੰਜੈਕਸ਼ਨ ਲਗਾਇਆ ਗਿਆ ਜਾਂ ਕੁਝ ਵੀ ਹੈ, ਉਹਦੇ ਕਰਕੇ death ਹੋਈ ਹੈ, ਕੀ ਲੱਗ ਰਿਹਾ ਵੀ ਇਸ ਤਰ੍ਹਾਂ ਦਾ ਕੁਝ ਹੈਗਾ?
That is very less likely, ਪਰ ਆਪਾਂ ਫਿਰ ਵੀ ਮਤਲਬ ਮੈਂ ਐਸਐਮਓ ਨੂੰ ਫੈਕਟਸ ਵੈਰੀਫਾਈ ਕਰਨ ਨੂੰ ਕਿਹਾ।
ਹਾਂਜੀ, ਕੀ ਨਾਮ?
ਮੇਰਾ ਨਾਮ ਗੁਰਪ੍ਰੀਤ ਸਿੰਘ ਜੀ, ਪਿੰਡ ਭਗਤਪੁਰਾ ਮੌੜ, ਡਿਸਟ੍ਰਿਕਟ ਬਰਨਾਲਾ, ਤਹਿਸੀਲ ਤਪਾ ਜੀ। ਮੈਂ ਸਿਵਲ ਹਸਪੀਟਲ ਦੇ ਵਿੱਚ ਜੀ ਮਾਤਾ ਦਾ ਗੋਡਿਆਂ ਦਾ ਇਲਾਜ ਕਰਾਉਣ ਲਈ ਆਇਆ ਸੀ ਜੀ। ਸਵੇਰ ਜੀ ਅੱਠ ਵਜੇ ਆਏ ਸੀਗੇ ਤੇ ਬਾਰਾਂ ਵਜੇ ਡਾਕਟਰ ਨੇ ਆਪਰੇਸ਼ਨ ਕੀਤਾ ਜੀ। ਉਦੋਂ ਬਾਅਦ 'ਚ ਸਾਨੂੰ ਵਾਰਡ ਦੇ ਵਿੱਚ ਭੇਜਤਾ। ਉਦੋਂ ਬਾਅਦ ਚ ਮਾਤਾ ਨੂੰ ਬੇਚੈਨੀ ਰਹਿ- ਹੋਣ ਲੱਗ ਗਈ ਜੀ। ਟ੍ਰੀਟਮੈਂਟ ਇਹਨਾਂ ਨੇ ਸ਼ੁਰੂ ਕਰਤਾ ਜੀ, ਚੱਲਦੇ ਰਹੇ ਜੀ। ਉਦੋਂ ਬਾਅਦ ਚ ਸ਼ਾਮ ਨੂੰ ਸੱਤ ਵਜੇ ਜੀ ਗੁਰਸ ਅ, ਅਰਸ਼ਦੀਪ ਸਿੰਘ ਅਰਸ਼ੀ ਜੀ, ਇਹ ਮੇਰੀ ਮਾਤਾ ਦੇ ਇੰਜੈਕਸ਼ਨ ਲਾਉਣ ਆਇਆ। ਮੈਂ ਇਹਨਾਂ ਨੂੰ ਰੋਕਿਆ ਜੀ, ਮੈਂ ਕਿਹਾ ਮੈਨੂੰ ਤੁਸੀਂ ਡਾਕਟਰ ਨਹੀਂ ਜਾਪਦੇ। ਤੇ ਡਾਕਟਰ ਸਾਹਿਬ ਨਾਲ ਮੈਂ ਗੱਲ ਕੀਤੀ ਫੋਨ ਤੇ, ਮੈਂ ਕਿਹਾ ਜੀ ਕੋਈ ਡਾਕਟਰ ਤੋਂ ਮੇਰੀ ਮਾਤਾ ਦੇ ਟੀਕਾ ਲਵਾਓ ਜੀ, ਮੈਨੂੰ ਇਹ ਡਾਕਟਰ ਨਹੀਂ ਜਾਪਦੇ। ਗੁਰਸਰਨਦੀਪ ਸਿੰਘ ਸਿੱਧੂ ਨੇ ਮੈਨੂੰ ਕਿਹਾ ਵੀ ਜੀ ਸਾਰੇ ਵਾਰਡ ਦੇ ਵਿੱਚ ਇਹੀ ਇੰਜੈਕਸ਼ਨ ਲਾਉਂਦਾ ਜੀ। ਤੇ ਮੇਰੇ ਰੋਕਦਾ ਰੋਕਦਿਆਂ ਜੀ ਮੈਨੂੰ ਜਦੋਂ ਡਾਕਟਰ ਸਾਹਿਬ ਭੱਜ ਕੇ ਪਏ ਜੀ ਵੀ ਡਾਕਟਰ ਅਸੀਂ ਆ, ਵੀ ਮੈਂ ਭੇਜਿਆਗਾ, ਅਰਸ਼ਦੀਪ ਅਰਸ਼ੀ ਇੰਜੈਕਸ਼ਨ ਲਾਊਗਾ। ਉਹਦੇ ਇੰਜੈਕਸ਼ਨ ਲਾਉਂਦੇ ਲਾਉਂਦੇ ਜੀ ਮੇਰੀ ਮਾਤਾ ਦੀ ਕੰਬਣ ਲੱਗ ਗਏ, ਮੂੰਹ 'ਚ ਝੱਗ ਆਉਣ ਲੱਗ ਗਈ, ਇੰਜੈਕਸ਼ਨ ਬਾਹਰ ਨਹੀਂ ਕੱਢਿਆ, ਮੌਕੇ ਤੇ death ਹੋ ਗਈ ਜੀ। ਵੀ ਮੇਰੀ ਮਾਤਾ ਨੂੰ ਅਸੀਂ ਗੋਡਿਆਂ ਦਾ ਟ੍ਰੀਟਮੈਂਟ ਕਰਦੇ ਚੰਗੇ ਭਲੇ ਲੈ ਕੇ ਆਏ ਸੀ, ਜਿਹੜੀ ਲੋਥ ਬਣ ਕੇ ਜਾ ਰਹੀ ਹੈ।
ਸਾਡੇ ਸਾਹਮਣੇ ਨਾ ਇੱਕ ਮਾਮਲਾ ਆਇਆ ਹੈ। ਸਰਕਾਰੀ ਹਸਪਤਾਲ ਤਪਾ ਦੇ ਵਿੱਚ ਇੱਕ ਲੇਡੀ ਦਾ ਟ੍ਰੀਟਮੈਂਟ ਹੋ ਰਿਹਾ ਸੀ। ਉਹਦੇ ਵਾਰਸਾਂ ਵੱਲੋਂ ਬਿਆਨ ਦਿੱਤਾ ਜਾ ਰਿਹਾ ਵੀ ਜਿਹੜੀ ਵ- ਇਲਾਜ ਦੇ ਦੌਰਾਨ ਉਸ ਮਾਤਾ ਦੀ ਮੌਤ ਹੋਈ ਹੈ ਤੇ ਅ, ਇਸ ਤੱਥ ਬਾਰੇ ਜਿਹੜੇ ਵੀ ਉਹਨਾਂ ਦੇ ਬਿਆਨ ਹੈਗੇ ਨੇ, ਉਹਨਾਂ ਤੇ ਡੂੰਘੀ ਤਰ੍ਹਾਂ ਪੜਤਾਲ ਕੀਤੀ ਜਾ ਰਹੀ ਹੈ। ਜਾਂਚ ਕਰਨ ਤੋਂ ਬਾਅਦ ਜਿਸ ਤਰ੍ਹਾਂ ਵੀ ਆਪਣੇ ਕੋਲ ਤੱਥ ਸਾਹਮਣੇ ਆਣਗੇ, ਉਸ ਤਰ੍ਹਾਂ ਡੂੰਘਾਈ ਨਾਲ ਪੜਤਾਲ ਕੀਤੀ ਜਾਵੇਗੀ। ਹੈ ਹਾਲੇ ਡੂੰਘਾਈ ਨਾਲ ਪੜਤਾਲ ਚੱਲ ਰਹੀ ਹੈ। ਇਸ ਬਾਰੇ ਜੋ ਵੀ ਬਿਆਨ ਸਾਡੇ ਸਾਹਮਣੇ ਦੇ ਰਹੇ ਨੇ ਉਹ ਵੀ ਲਾਪਰਵਾਹੀ ਨਾਲ ਉੱਥੇ ਮੌਤ ਹੋਈ ਹੈ, ਉਹਦੇ ਬਾਰੇ ਪੜਤਾਲ ਕੀਤੀ ਜਾ ਰਹੀ ਹੈ।